ਰਾਮ ਰਾਮ ਦੋਸਤੋ, ਕੀ ਹਾਲ ਨੇ? ਅਸੀਂ ਨਾ ਨਵੀਂ ਵੀਡੀਓ ਲੈ ਕੇ ਆਏ ਹਾਂ। ਮਾਤਾ ਰਾਣੀ ਦੇ ਦਰਬਾਰ ਤੇ ਜਾਣ ਲਈ ਨਾ ਅਸੀਂ ਕੜਾਹ ਬਣਾਉਣ ਲੱਗੇ ਹੈ। ਦੋਸਤੋ, ਕਈਆਂ ਦੀ ਭਾਸ਼ਾ ਵਿੱਚ ਪ੍ਰਸ਼ਾਦ ਬੋਲਦੇ ਨੇ ਤੇ ਸਾਡੀ ਭਾਸ਼ਾ ਵਿੱਚ ਨਾ ਕੜਾਹ ਵੀ ਬੋਲਦੇ ਨੇ ਇਹਨੂੰ। ਇਹਦੇ ਵਿੱਚ ਨਾ ਦੇਸੀ ਘਿਓ ਪਾਈਤਾ, ਦੇਸੀ ਘਿਓ ਦੇ ਵਿੱਚ ਪਾਈ ਤੀ ਹੈ ਸੂਜੀ। ਸੂਜੀ ਨੂੰ ਮਾਰੀ ਜਾਣਾ ਖੋਂਚਾ ਜਦ ਤੱਕ ਉਹਦਾ ਰੰਗ ਭੂਰਾ ਨਾ ਹੋਈ ਜਾਵੇ। ਗੈਸਾਂ ਤੇ ਨਾ ਇੱਕ ਤਰਫ ਗਰਮ ਪਾਣੀ ਰੱਖੀ ਤਾ ਤੇ ਗਰਮ ਪਾਣੀ ਦੇ ਵਿੱਚ ਚੀਨੀ ਪਾਈ ਤੀ, ਕਿਉਂਕਿ ਅਸੀਂ ਚਾਸ਼ਨੀ ਬਣਾਉਣੀ ਹੈ ਨਾ ਜਿਹੜੀ ਪ੍ਰਸ਼ਾਦ ਦੇ ਵਿੱਚ ਪਾਉਣੀ ਹੈ। ਮੇਰੀ ਲਾੜੀ ਲੱਗੀ ਹੌਲੀ ਹੌਲੀ ਆ ਖੋਂਚਾ ਫੇਰਨ, ਕਿਉਂਕਿ ਸੂਜੀ ਦਾ ਰੰਗ ਭੂਰਾ ਕਰਨਾ ਹੈ। ਫਿਰ ਉਸ ਤੋਂ ਬਾਅਦ ਪਾਈ ਤਾ ਨਾਰੀਅਲ ਦਾ ਬੂਰਾ। ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਚਾਸ਼ਨੀ ਬਣਾਈ ਸੀ, ਉਹ ਪ੍ਰਸ਼ਾਦ ਦੇ ਵਿੱਚ ਪਾਈ ਤੀ ਹੈ। ਲਓ ਜੀ, ਤੁਹਾਡੇ ਸਾਹਮਣੇ ਪ੍ਰਸ਼ਾਦ ਬਣੀ ਹੈ, ਤਿਆਰ ਹੋਈ ਆ। ਫਿਰ ਮੇਰੀ ਲਾੜੀ ਲੱਗੀ ਹੌਲੀ ਹੌਲੀ ਖੋਂਚਾ ਫੇਰਨ, ਕਿਉਂਕਿ ਜਿੰਨਾ ਵੀ ਸਮਾਨ ਵੀ ਇਹਦੇ ਵਿੱਚ ਪਾਇਆ ਹੈਗਾ ਕਿ ਚੰਗੀ ਤਰ੍ਹਾਂ ਘੁਲੀ ਹੈ ਤੇ ਮਿਲੀ ਆ। ਫਿਰ ਪੂਰੀਆਂ ਵੀ ਬਣਾਉਣੀਆਂ ਸੀਗੀਆਂ, ਪੂਰੀਆਂ ਨੂੰ ਵੀ ਤੇਲ ਦੇ ਵਿੱਚ ਤਲੀ ਤਾ। ਲਓ ਜੀ, ਪੂਰੀਆਂ ਵੀ ਬਣੀ ਗਈਆਂ। ਮੈਂ ਕੀਤੀ ਉਹ ਗੱਡੀ ਸਟਾਰਟ, ਫਿਰ ਚਲੀ ਪਏ ਮਾਤਾ ਰਾਣੀ ਦੇ ਦਰਬਾਰ ਤੇ। ਰਸਤਾ ਥੋੜ੍ਹਾ ਪਹਾੜੀ ਹੈ ਤੇ ਫਿਰ ਪਹਾੜੀਏ ਦੀ ਦੇਖੀ ਲਓ ਵੀਡੀਓ। ਆਹ ਹੈ ਗੱਡੀ ਦੀ ਪਾਰਕਿੰਗ, ਇੱਥੇ ਪਾਰਕਿੰਗ ਲਾਈ ਤੀ ਮੈਂ ਗੱਡੀ। ਆਹ ਦੇਖੋ, ਇੱਥੇ ਗੱਡੀਆਂ, ਟੈਂਪੂ, ਮੋਟਰਸਾਈਕਲ, ਇਹ ਬੱਚੇ ਛੋਟੇ ਛੋਟੇ ਸੀਟੀ ਮਾਰ ਕੇ ਪਾਰਕਿੰਗ ਗੱਡੀਆਂ ਨੂੰ ਲਵਾਏ ਦੇ ਸੀਗੇ। ਇੱਧਰ ਮੋਟਰਸਾਈਕਲ ਲਵਾਈ ਤੇ। ਲੋ ਜੀ, ਹੁਣ ਅਸੀਂ ਮਾਤਾ ਰਾਣੀ ਦੇ ਦਰਬਾਰ ਤੇ ਪਹੁੰਚੀਏ। ਦੇਖੋ, ਮਾਤਾ ਰਾਣੀ ਦੇ ਦਰਬਾਰ ਤੇ ਲੈਣਾਂ ਲੱਗੀਆਂ ਭਗਤਾਂ ਦੀਆਂ। ਭਗਤਾਂ ਲੈਣਾਂ ਵਿੱਚ ਮੱਥਾ ਟੇਕੀ ਜਾ ਦੇ ਆ, ਇੱਧਰ ਪ੍ਰਸ਼ਾਦ ਮਿਲੀ ਜਾ ਦਾ। ਮੱਥਾ ਟੇਕੇ ਜਿਹੜੇ ਆਏ ਦੇ ਆ, ਉਹਨਾਂ ਨੂੰ ਪ੍ਰਸ਼ਾਦ ਦੇਈ ਜਾ ਰਹੇ ਨੇ। ਨਾਲ ਮੈਂ ਤੁਹਾਨੂੰ ਦੱਸੀ ਦੇਵਾਂ ਕਿ ਕਿਹਾ ਜਾਂਦਾ ਹੈ ਕਿ ਪਹਿਲੇ ਇੱਥੋਂ ਦੇ ਜਿਹੜੇ ਵਸਨੀਕ ਹੈ ਨਾ, ਉਹ ਠੀਕ ਨਹੀਂ ਰਹਿੰਦੇ ਸੀਗੇ, ਪਰ ਜਦੋਂ ਦਾ ਮਾਤਾ ਜੀ ਦਾ ਦਰਬਾਰ ਬਣਿਆ ਹੈ, ਸਾਰੇ ਤੰਦਰੁਸਤ ਰਹਿੰਦੇ ਨੇ। ਮਾਤਾ ਰਾਣੀ ਦੀ ਕਿਰਪਾ ਨਾਲ ਹੀ ਹੋਇਆ ਸਾਰਾ ਕੁਛ। ਅਤੇ ਜਿਹੜਾ ਵੀ ਭਗਤ ਆਈ ਜਾ ਦਾ, ਉਹ ਹਵਨ ਦੇ ਵਿੱਚ ਆਹੂਤੀ ਪਾਈ ਜਾ ਦਾ ਤੇ ਮੱਥਾ ਟੇਕ ਕੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀ ਜਾ ਦਾ। ਦੂਸਰੀ ਤਰਫ ਮਾਤਾ ਦੀ ਦਰਬਾਰ ਤੇ ਨਾ ਸੰਗਤਾਂ ਆਈ ਜਾਂਦੀਆਂ ਨੇ।
ਮਾਏ ਨੀ ਮੈਂ ਕਿਨੂੰ ਆਖਾਂ ਦਰਦ ਵਿਛੋੜੇ ਦਾ ਹਾਲ ਨੀ। ਮਾਏ ਨੀ ਮੈਂ ਕਿਨੂੰ।
ਦੂਸਰੀ ਤਰਫ ਨਾ ਮਾਤਾ ਰਾਣੀ ਦਾ ਕੀਰਤਨ ਹੋਈ ਜਾਂਦਾ ਤੇ ਨਾਲ ਹੀ ਮਾਤਾ ਰਾਣੀ ਦੇ ਜਿਹੜੇ ਭਗਤ ਨੇ, ਖੁਸ਼ੀ ਦੇ ਵਿੱਚ ਨੱਚੀ ਜਾ ਰਹੇ ਨੇ। ਇਹ ਦੇਖੋ, ਮਾਤਾ ਰਾਣੀ ਦੇ ਦਰਬਾਰ ਤੇ ਆਈ ਹੋਈਆਂ ਸੰਗਤਾਂ। ਸੰਗਤਾਂ ਨਾ ਮਾਤਾ ਰਾਣੀ ਦਰਬਾਰ ਤੇ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ। ਤੇ ਇੱਕ ਤਰਫ ਲੱਗਿਆ ਹੋਇਆ ਲੰਗਰ ਹੈ, ਲੰਗਰ ਵੀ ਨਾ ਸਵੇਰ ਦਾ ਹੀ ਚੱਲਿਆ ਹੋਇਆ। ਇੱਥੇ ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਨੇ, ਆਪਸ 'ਚ ਬੈਠ ਕੇ ਗੱਲਾਂ ਵੀ ਕਰੀ ਜਾ ਰਹੀਆਂ ਨੇ, ਦੁੱਖ ਸੁੱਖ ਫੋਲੀ ਜਾ ਰਹੀਆਂ ਨੇ। ਇਹ ਦੇਖੋ, ਮਾਤਾ ਜੀ ਦਾ ਲੰਗਰ ਹਾਲ ਬੜਾ ਸੋਹਣਾ ਹੈ। ਇੱਧਰ ਦੇਖੋ, ਸਵੇਰ ਦਾ ਹੀ ਲੰਗਰ ਲੱਗਿਆ ਹੋਇਆ, ਤਾਂ ਜੋ ਕਿ ਨਾ ਬਹੁਤਾ ਰਸ਼ ਨਾ ਪਈ ਜਾਵੇ। ਤੇ ਲੰਗਰ ਦੇ ਵਿੱਚ ਚੌਲ, ਦਾਲ, ਕੜ੍ਹੀ। ਮਾਤਾ ਰਾਣੀ ਦਰਬਾਰ ਦੇ ਕਮੇਟੀ ਮੈਂਬਰ ਨੇ ਤੇ ਸੰਗਤਾਂ ਪੈਸੇ ਦੇਈ ਜਾਂਦੀਆਂ ਤੇ ਉਹਦਾ ਹਿਸਾਬ ਕਿਤਾਬ ਕਰੀ ਜਾਂਦੇ ਨੇ ਤੇ ਨਾਲੇ ਸੰਗਤਾਂ ਕੀਰਤਨ ਕਰੀ ਜਾਂਦੀਆਂ ਨੇ। ਇਹ ਹੈ ਭਾਈ ਜਿੱਥੇ ਸਾਡਾ ਲੰਗਰ ਬਣੀ ਜਾਂਦਾ। ਇਹ ਹੈ ਭਾਈ ਲੰਗਰ। ਆਓ ਤੁਹਾਨੂੰ ਦੱਸੀਏ ਕੀ ਕੀ ਬਣੇ ਦਾ। ਇਹ ਹੈਗਾ ਮਾਣੀ, ਮਾਣੀ ਦੇ ਕੜਾਹੇ ਰੱਖੇ ਹੋਏ ਨੇ, ਚੌਲ ਹੈ, ਦਾਲ ਹੈ, ਕੜ੍ਹੀ ਹੈ, ਸਭ ਕੁਝ ਹੈਗਾ। ਇਹ ਨਾ ਸਾਡਾ ਇੱਥੇ ਲੱਕੜੀਆਂ ਦਾ ਕੰਮ ਚੱਲਦਾ, ਗੈਸਾਂ 'ਤੇ ਨਹੀਂ, ਕਿਉਂਕਿ ਲੱਕੜੀਆਂ ਬੜੀਆਂ ਨੇ ਸਾਡੇ। ਇਹ ਮਾਣੀ ਹੈ, ਦੇਖੋ ਮਾਣੀ ਕਿੰਨਾ ਟੇਸਟੀ ਬਣਦਾ। ਅੰਕਲ ਕਹਿੰਦੇ ਕਿ ਬਣਾ ਲੈ ਵੀਡੀਓ ਤੇ ਨਾਲ ਮੈਨੂੰ ਵੀ ਦੱਸ ਦੀਂ ਤੇਰਾ ਕਿਹੜਾ ਯੂਟਿਊਬ ਚੈਨਲ ਹੈ ਕਿ ਮੈਂ ਸਬਸਕ੍ਰਾਈਬ ਕਰ ਲਾਂਗਾ। ਤੇ ਮੈਂ ਤੁਹਾਨੂੰ ਵੀ ਕਹਿੰਦਾ ਕਿ ਮੇਰਾ ਚੈਨਲ ਸਬਸਕ੍ਰਾਈਬ ਕਰੀ ਲਓ। ਇਹ ਬੀਬੀਆਂ ਭਾਂਡੇ ਮਾਂਜੀ ਜਾਂਦੀਆਂ ਨੇ ਤੇ ਇੱਥੇ ਨਾ ਜਿਹੜਾ ਬੀਬੀਆਂ ਆਏ ਦੀਆਂ ਨੇ ਸੰਗਤਾਂ ਦੂਰੋਂ, ਉਹਨਾਂ ਨੂੰ ਪ੍ਰਸ਼ਾਦ ਵੀ ਨਾਲ ਭੇਜੀ ਜਾ ਦੇ ਨੇ। ਇਹ ਦੇਖੋ, ਜਿਹੜੇ ਜਿਹੜੇ ਚਾਹੁੰਦੇ ਪ੍ਰਸ਼ਾਦ ਲੈਣਾ, ਉਹਨਾਂ ਨੂੰ ਪ੍ਰਸ਼ਾਦ ਵੀ ਨਾਲ ਨਾਲ ਭੇਜੀ ਜਾ ਦੇ ਨੇ। ਹੁਣ ਅਸੀਂ ਚਲੀ ਪਏ ਹਾਂ ਵਾਪਸ ਘਰੇ ਨੂੰ। ਲੈ ਹੁਣ ਚਲੀ ਪਈਏ। ਇਹਦੇ ਵਿੱਚ ਨਾ ਬਿੱਲ ਲੱਗਿਆ ਹੈਗਾ। ਬਿੱਲ ਹੁੰਦਾ ਜਿਹੜਾ ਕਿ ਸ਼ਿਵਾ ਦੇ ਨਾ ਚਾੜ੍ਹਦੇ ਨੇ, ਜਿਹਨੂੰ ਬਿਲ ਪੱਤਰੀ ਕਹਿੰਦੇ ਨੇ, ਇਹ ਉਹ ਰੁੱਖ ਹੈ। ਇੱਥੇ ਨਾ ਜਿਹੜੇ ਬਣੇ ਹੋਏ ਕੱਚੇ ਮਕਾਨ ਦੱਸੀਏ ਤੁਹਾਨੂੰ। ਇਹ ਦੇਖੋ, ਹਜੇ ਇਹ ਕੱਚੇ ਮਕਾਨ ਬਣੇ ਹੋਏ ਨੇ, ਇਹ ਅਲੋਪ ਵੀ ਹੋਈ ਜਾਣ ਜਿਹੜੇ ਹੁਣ ਤਾਂ ਤੁਹਾਨੂੰ ਦਿਖਾਈ ਨਹੀਂ ਦਿੰਦੇ। ਇਹ ਮਕਾਨ ਹੈਗੇ ਆ ਅਜੇ। ਦੇਖੋ ਕਿੰਨੇ ਸੋਹਣੇ ਹੁੰਦੇ ਸੀ ਪਹਿਲੇ ਬਜ਼ੁਰਗ, ਕਿੰਨੇ ਸੋਹਣੇ ਰਹਿੰਦੇ ਸੀ ਬਜ਼ੁਰਗ ਇਹਨਾਂ ਕੱਚਿਆਂ ਮਕਾਨਾਂ ਦੇ ਵਿੱਚ। ਅੱਛਾ, ਜੇ ਮੇਰਾ ਤੁਹਾਨੂੰ ਵਲੋਗ ਚੰਗਾ ਲੱਗਿਆ ਨਾ, ਤੇ ਮੇਰੇ ਚੈਨਲ ਦਾ ਸਬਸਕ੍ਰਾਈਬ ਕਰੀ ਲਓ। ਜੈ ਮਾਤਾ ਦੀ।